ਹਾਂਜੀ ਦੋਸਤੋ, ਆਪਾਂ 3 ਦਿਨਾਂ ਤੋਂ ਪਹੁੰਚੇ ਹੋਏ ਆ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ। ਇਹ ਟਰੈਕਟਰ ਭਰਾਵੋ ਜਿਹੜੇ ਚੱਲ ਰਹੇ ਨੇ ਬਲਾਕ ਸਹਿਣਾ, ਜ਼ਿਲ੍ਹਾ ਬਰਨਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। 3 ਦਿਨ ਹੋ ਗਏ ਭਰਾਵੋ ਟਰੈਕਟਰ ਚੱਲਦਿਆਂ ਨੂੰ। ਆਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸਹਿਣਾ ਦੇ ਵਲੰਟੀਅਰ ਆ ਭਰਾਵੋ, ਜਿਹੜੇ ਇਹਨਾਂ ਦੀਆਂ ਜ਼ਮੀਨਾਂ ਇਹਨਾਂ ਦੇ ਹੜ੍ਹਾਂ ਨਾਲ ਜਿਹੜੀ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਮਾਰ ਪਈ ਸੀਗੀ, ਇਹ ਗੁਲਾਬਾ ਭੈਣੀ ਦੇ ਵਿੱਚ ਬਲਾਕ ਸਹਿਣਾ ਦੇ ਜਿਹੜੇ ਟਰੈਕਟਰ ਆ ਭਰਾਵੋ ਇਹ ਚੱਲ ਰਹੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਵਲੰਟੀਅਰ ਆ ਜ਼ਮੀਨਾਂ ਪੱਧਰ ਕਰਨ ਵਾਸਤੇ ਲੱਗੇ ਹੋਏ ਨੇ। ਅੱਜ ਤੀਜਾ ਦਿਨ ਆ ਭਰਾਵੋ, ਤਕਰੀਬਨ ਲਗਭਗ 125 ਟਰੈਕਟਰ ਆ ਜਿਹੜਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੰਡ ਕੇ ਚੱਲ ਰਿਹਾ ਹੈਗਾ। ਆਹ ਬਲਾਕ ਸਹਿਣਾ ਦੇ ਜਿਹੜੇ ਵਲੰਟੀਅਰ ਆ, ਇਹ 5 ਟਰੈਕਟਰ ਇੱਥੇ ਚੱਲ ਰਹੇ ਨੇ, ਕੁਛ 3 ਟਰੈਕਟਰ ਹੋਰ ਜਗ੍ਹਾ ਚੱਲ ਰਹੇ ਨੇ। ਆਹ ਦੇਖ ਰਹੇ ਹੋ ਭਰਾਵੋ, ਜਿਹੜਾ ਜਥੇਬੰਦੀ ਨੇ ਬੀੜਾ ਚੁੱਕਿਆ ਸੀਗਾ ਵੀ ਅਸੀਂ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਪੱਧਰ ਕਰਕੇ ਦੇਵਾਂਗੇ। ਆਹ ਤੁਸੀਂ ਦੇਖ ਰਹੇ ਹੋ ਜਮਾਂ ਜਿਹੜੀ ਗਰਾਊਂਡ ਤੇ ਰਿਪੋਰਟ ਆ ਭਰਾਵੋ, ਆਹ ਚੱਲ ਰਹੇ ਨੇ ਟਰੈਕਟਰ ਤੇ ਜ਼ਮੀਨਾਂ ਪੱਧਰ ਕਰਨ ਲੱਗੇ ਹੋਏ ਨੇ ਬਲਾਕ ਸਹਿਣਾ ਦੇ ਵਲੰਟੀਅਰ।